ਹੜ੍ਹ ਦੇ ਕਾਰਨ ਸਾਡੇ ਘਰ ਡਿੱਗਣ ਡਿੱਗ ਪਏ ਸੀ। ਅਸੀਂ ਤੰਬੂ 'ਚ ਰਹਿ ਰਹੇ ਸੀ ਅਤੇ ਸਾਡਾ ਮਾਲ ਡੰਗਰ ਵੀ ਮਰ ਗਿਆ ਸੀ, ਫਸਲਵਾੜੀ ਵੀ ਖਰਾਬ ਹੋ ਗਈ, ਵੀ ਬਹੁਤ ਮਾੜੇ ਹਾਲਾਤ ਸੀ, ਅਸੀਂ ਆਪਣਾ ਘਰ ਬਣਾ ਨਹੀਂ ਹਾਂ ਸਕਦੇ।
ਸੱਚੇ ਪਾਤਸ਼ਾਹ ਨਾਲ ਮਨ ਨਾਲ ਸੇਵਾ ਕਰੋ, ਉਹ ਸੇਵਾ ਪੂਰੀ ਹੁੰਦੀ ਹੈ। ਇਹ ਜਿਹੜੀ ਸੇਵਾ ਅਸੀਂ ਕਰ ਰਹੇ ਹਾਂ, ਸੰਗਤਾਂ ਬੰਬੇ ਦੀ ਦਾਸ ਸੰਗਤਾਂ ਨੇ ਇਕੱਠੀ ਕੀਤੀ ਹੈ, ਅਸੀਂ ਬਾਬਾ ਜੀ ਦੇ ਥਰੂ ਹੀ ਕਰਾ ਰਹੇ ਹਾਂ।
ਸੰਗਤ ਨੇ ਸਹਿਯੋਗ ਕੀਤਾ ਤੇ ਅਸੀਂ ਇਸ ਮੁਕਾਮ ਤੇ ਅੱਜ ਪਹੁੰਚੇ ਹਾਂ। ਪਿੱਛੇ ਅਸੀਂ ਆਪ ਜੀ ਨੂੰ ਦੱਸਿਆ ਸੀ ਵੀ ਅਸੀਂ ਸੈਂਤੀ ਘਰ ਦੇ ਦਿੱਤੇ ਸੀ। ਅੱਜ ਔਰ ਦੋ ਦਿਨ ਬਾਅਦ ਅਸੀਂ ਹੁਣ ਸਤਾਈ ਘਰ ਫਿਰ ਦੇਣ ਜਾ ਰਹੇ ਹਾਂ।
ਬਾਬਾ ਜੀ ਹਣਾ ਮਿਹਰ ਕੀਤੀ ਆ, ਸਾਡਾ ਘਰ ਬਣ ਗਿਆ ਆ ਅਤੇ ਅਸੀਂ ਫੇਰ ਦੁਬਾਰਾ ਤੋਂ ਆਪਣੀ ਜ਼ਿੰਦਗੀ ਜਿਹੜੀ ਆ ਖੁਸ਼ੀ ਨਾਲ ਜੀਵਾਂਗੇ, ਨਹੀਂ ਤੇ ਸਾਡਾ ਬਹੁਤ ਜ਼ਿਆਦਾ ਮੰਦਾ ਹਾਲ ਸੀ, ਅਸੀਂ ਬਹੁਤ ਦੁਖੀ ਹਾਂ।
ਜੋ ਇਹਨਾਂ ਨੇ ਦੇਖਿਆ, ਅੱਜ ਵੀ ਦੇਖ ਕੇ ਆਏ ਹਾਂ, ਬੜਾ ਦਿਲ ਨੂੰ ਦੁੱਖ ਹੁੰਦਾ ਹੈ ਕਿ ਦੇਖੋ ਕਿੰਨਾ ਵੱਡਾ ਕੰਮ ਹੈ ਇਹਨਾਂ ਨੇ ਸੰਭਾਲਿਆ ਹੋਇਆ, ਬਾਬਾ ਜੀ ਨੇ ਸੰਭਾਲਿਆ ਹੋਇਆ।
ਜੋ ਸਾਡੀ ਸੰਗਤ ਨਾਲ ਕਮਿਟਮੈਂਟ ਸੀ ਵੀ ਅਸੀਂ ਸੌ ਘਰ ਦੇਵਾਂਗੇ, ਤੇ ਅਸੀਂ ਉਮੀਦ ਕਰ ਰਹੇ ਹਾਂ, ਕਿਉਂਕਿ ਹੁਣ ਜਿਹੜੇ ਸਾਡੇ ਘਰ ਨੇ ਉਹ ਅਠਾਰਾਂ ਘੰਟਿਆਂ 'ਚ ਬਣ ਰਹੇ ਨੇ। ਅਠਾਰਾਂ ਘੰਟਿਆਂ ਬਾਅਦ ਅਸੀਂ ਇੱਕ ਘਰ ਬਣਾ ਦਿੰਦੇ ਹਾਂ। ਸਤਾਈ ਤਰੀਕ ਨੂੰ ਅਸੀਂ ਹੈਂਡਓਵਰ ਕੀਤੇ ਸੀ, ਅਠਾਈ ਨੂੰ ਕੰਮ ਦੁਬਾਰਾ ਆਰੰਭਿਆ ਸੀ ਤੇ ਅੱਜ ਚੌਦਾਂ ਹੈ, ਅਸੀਂ ਸਤਾਈ ਘਰ ਬਣਾ ਚੁੱਕੇ ਹਾਂ। ਔਰ ਸੰਗਤ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇੱਕ ਜੱਗ ਲੰਗਰ ਚੱਲ ਰਿਹਾ ਹੈ, ਜਿੰਨੇ ਵੀ ਹੁਣ ਹਿੱਸਾ ਪਾਉਣਾ ਹੈ, ਚਾਹੇ ਥੋੜ੍ਹਾ ਚਾਹੇ ਬਹੁਤਾ, ਇਸ ਜੱਗ ਦੇ ਵਿੱਚ ਹਿੱਸਾ ਪਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਵਿੰਦਰ ਸਿੰਘ ਹੈ, ਪਿੰਡ ਲੋਧੀ ਗੁੱਜਰ, ਜ਼ਿਲ੍ਹਾ AMRITSAR. ਹੜ੍ਹ ਦੇ ਕਾਰਨ ਸਾਡੇ ਘਰ ਡਿੱਗਣ ਡਿੱਗ ਪਏ ਸੀ। ਅਸੀਂ ਬਹੁਤ ਤੰਗ ਹਾਂ, ਬਹੁਤ ਜ਼ਿਆਦਾ ਤੰਬੂ 'ਚ ਰਹਿ ਰਹੇ ਸੀ ਅਤੇ ਸਾਡਾ ਮਾਲ ਡੰਗਰ ਵੀ ਮਰ ਗਿਆ ਸੀ, ਫਸਲਵਾੜੀ ਵੀ ਖਰਾਬ ਹੋ ਗਈ, ਵੀ ਬਹੁਤ ਮਾੜੇ ਹਾਲਾਤ ਸੀ, ਅਸੀਂ ਆਪਣਾ ਘਰ ਬਣਾ ਨਹੀਂ ਹਾਂ ਸਕਦੇ। ਸਾਨੂੰ ਕੋਈ ਆਸ ਨਹੀਂ ਕਿ ਅਸੀਂ ਆਪਣਾ ਘਰ ਬਣਾ ਕੇ ਤੇ ਵਿੱਚ ਵੜ ਜਾਂਗੇ। ਇਹ ਮੰਨ ਲਓ ਬਾਬਾ ਜੀ ਹਣਾ ਮਿਹਰ ਕੀਤੀ ਆ, ਸਾਡਾ ਘਰ ਬਣ ਗਿਆ ਆ ਅਤੇ ਅਸੀਂ ਫੇਰ ਦੁਬਾਰਾ ਤੋਂ ਆਪਣੀ ਜ਼ਿੰਦਗੀ ਜਿਹੜੀ ਆ ਖੁਸ਼ੀ ਨਾਲ ਜੀਵਾਂਗੇ, ਨਹੀਂ ਤੇ ਸਾਡਾ ਬਹੁਤ ਜ਼ਿਆਦਾ ਮੰਦਾ ਹਾਲ ਸੀ, ਅਸੀਂ ਬਹੁਤ ਦੁਖੀ ਹਾਂ ਅਤੇ ਬਹੁਤ ਮਿਹਰਬਾਨੀ।
ਕੀ ਕਹਿਣਾ ਚਾਹੋਗੇ, ਜੇਕਰ ਬਾਬਾ ਜੀ ਨਾ ਸਾਥ ਦਿੰਦੇ, ਨਾ ਬਾਂਹ ਫੜਦੇ, ਕੀ ਲੱਗਦਾ ਸੀ ਤੁਹਾਡੇ ਕੋਲ ਘਰ ਬਣਨਾ ਹੈ?
ਨਹੀਂ ਬਾਬਾ ਜੀ, ਅਸੀਂ ਘਰ ਨਹੀਂ ਬਣਾ ਸਕਦੇ, ਕਿਉਂਕਿ ਸਾਡੀ ਜ਼ਮੀਨ ਹੀ ਥੋੜ੍ਹੀ ਬਹੁਤੀ, ਉਹ ਵੀ ਸਾਡੀ ਗਹਿਣੇ ਆ ਅਤੇ ਤੁਹਾਨੂੰ ਪਤਾ ਚਾਰ ਪੰਜ ਸੌ ਰੁਪਈਏ ਦਿਹਾੜੀ ਨਾਲ ਘਰ ਨਹੀਂ ਬਣਾਇਆ ਜਾਂਦਾ, ਕਿਉਂਕਿ ਪਰਿਵਾਰ ਦਾ ਖਰਚਾ ਵੀ ਆ, ਸਾਰਾ ਕੰਮ ਅਤੇ ਨਹੀਂ ਸਾਡੇ ਕੋਲ ਨਹੀਂ ਬਣਨਾ।
ਸਰਕਾਰਾਂ ਨੇ ਕੋਈ ਉਪਰਾਲਾ ਕੀਤਾ ਤੁਹਾਡੇ ਨਾਲ ਕੋਈ?
ਨਹੀਂ ਜੀ, ਸਾਡੇ ਨਾਲ ਕਿਸੇ ਸਰਕਾਰ ਦਾ ਕੋਈ ਨਹੀਂ।
ਕੋਈ ਸਰਕਾਰ ਵੱਲੋਂ ਕੋਈ ਮੁਆਵਜ਼ਾ, ਕਿਸੇ ਦੀ ਮਦਦ ਮਿਲੀ ਹੋਵੇ?
ਨਹੀਂ ਜੀ, ਨਹੀਂ ਕੋਈ। ਹਾਂਜੀ।
ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਲੋਧੀ ਗੁੱਜਰ ਜੀ।
ਬਾਬਾ ਜੀ ਦਾ ਕਿੰਨਾ ਕੁ ਧੰਨਵਾਦ ਕਰਦੇ ਹੋ?
ਬਾਬਾ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਆਪਣੀ ਜਾਨ ਤੋਂ ਵੱਧ ਵੀ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ, ਜਿੰਨਾ ਸਾਨੂੰ ਛੱਤ ਦੇ ਦਿੱਤੀ, ਅਸੀਂ ਆਪਣੇ ਬੱਚੇ ਲੈ ਕੇ ਅੰਦਰ ਵੜ ਗਏ ਹਾਂ। ਠੀਕ ਹੈ ਨਾ? ਹਾਂਜੀ
ਕੀ ਲੱਗਦਾ ਜੇਕਰ ਬਾਬਾ ਜੀ ਨਾ ਘਰ ਬਣਾ ਰਹੇ, ਜਿਵੇਂ ਸਿਆਲ ਆ ਰਿਹਾ ਵਾ ਤੇ ਮੁਸ਼ਕਲ ਹੋ ਜਾਣਾ ਸੀ ਤੁਹਾਡੇ ਵਾਸਤੇ ਰਹਿਣਾ?
ਹਾਂਜੀ। ਹਾਂਜੀ, ਸਾਡੇ ਵਾਸਤੇ ਜੀ ਆਹ ਵੇਖੋ ਤੰਬੂ ਲਾਇਆ ਏ ਅਸੀਂ, ਮੰਨ ਲਓ ਡੰਗਰਾਂ ਵਾਲੇ ਬਰਾਂਡੇ 'ਚ ਅਸੀਂ ਰਹਿ ਰਹੇ ਹਾਂ ਤੇ ਸਾਡੇ ਵਾਸਤੇ ਤਾਂ ਬਹੁਤ ਜ਼ਿਆਦਾ ਤੰਗੀ, ਨਿਆਣਿਆਂ ਨੂੰ ਬਹੁਤ ਪਰੇਸ਼ਾਨੀ, ਸਾਨੂੰ ਬਹੁਤ ਪਰੇਸ਼ਾਨੀ। ਹਾਂਜੀ, ਅਸੀਂ ਜਿੱਦਾਂ ਦਾ ਬਣਿਆ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਠੀਕ ਹੈ ਜੀ, ਹਾਂਜੀ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਦਾਸ ਬੰਬਈ ਤੋਂ ਖਾਰ ਗੁਰਦੁਆਰਾ ਮੁੰਬਈ ਦਾ ਮੁੱਖ ਸੇਵਾਦਾਰ ਹੈ। ਬਾਬਾ ਜੀ ਦੇ ਨਾਲ ਇਸ ਬਾਬਾ ਜੀ ਦੇ ਨਾਲ ਅਸੀਂ ਮੈਂ ਤਰੇਹਠ ਸਾਲ ਤੋਂ ਜੁੜਿਆ ਹਾਂ, ਇਸ ਸੰਸਥਾ ਨਾਲ ਤਰੇਹਠ ਸਾਲ ਤੋਂ ਜੁੜਦੇ ਹਾਂ। ਬਾਬਾ ਜੀ ਦੀ ਇੰਨੀ ਅਰਦਾਸ ਸੱਚੇ ਪਾਤਸ਼ਾਹ ਕਰਦੇ ਸੀ। ਮੈਂ ਆਪਣੀ ਤੋਂ ਥੋੜ੍ਹੀ ਦੋ ਮਿੰਟ ਵਾਸਤੇ ਸਟੋਰੀ ਦੱਸ ਦੇਣਾ ਕਿ ਦਾਸ ਦੋ ਬੈੱਡਰੂਮਾਂ 'ਚ ਰਹਿੰਦਾ ਸੀ ਤੇ ਦਾਸ ਦੇ ਚਾਲੀ ਘਰ ਵਿੱਚ ਬਾਬਾ ਜੀ ਦੀ ਸੇਵਾ ਵਾਸਤੇ ਆ ਗਏ ਰਹਿਣ ਵਾਸਤੇ। ਦਾਸ ਨੇ ਕਿਹਾ, ਬਾਬਾ ਜੀ ਚਾਲੀ ਆਦਮੀ ਦੋ ਬੈੱਡਰੂਮ ਦਾ ਫਲੈਟ ਮੈਂ ਕਿੱਥੇ ਕਰਾਂਗਾ? ਕਹਿੰਦਾ ਤੂੰ ਫਿਕਰ ਨਾ ਕਰ, ਵਾਹਿਗੁਰੂ ਤੈਨੂੰ ਆਪਣੇ ਆਪ ਦੇਗਾ। ਅੱਜ ਵਾਹਿਗੁਰੂ ਦੇ ਵਰਨਾ ਮੇਰੇ ਕੋਲ ਦਸ ਬੈੱਡਰੂਮ ਦਾ ਫਲੈਟ ਹੈ ਔਰ ਮੈਂ ਇਕੱਲਾ ਰਹਿੰਦਾ, ਬੱਚੇ ਰਹਿੰਦੇ ਆ, ਮੇਰੇ ਬੱਚੇ ਵੱਖ ਵੱਖ ਹੈ, ਹਰ ਚੀਜ਼ ਹੈ। ਬਾਬਾ ਜੀ ਦੀ ਇੰਨੀ ਮਿਹਰ ਅਰਦਾਸ ਦਾ ਫਰਕ ਹੈ। ਸੱਚੇ ਪਾਤਸ਼ਾਹ ਨਾਲ ਮਨ ਨਾਲ ਸੇਵਾ ਕਰੋ, ਉਹ ਸੇਵਾ ਪੂਰੀ ਹੁੰਦੀ ਹੈ। ਇਹ ਜਿਹੜੀ ਸੇਵਾ ਅਸੀਂ ਕਰ ਰਹੇ ਹਾਂ, ਸੰਗਤਾਂ ਬੰਬੇ ਦੀ ਦਾਸ ਸੰਗਤਾਂ ਨੇ ਇਕੱਠੀ ਕੀਤੀ ਹੈ। ਅਸੀਂ ਬਾਬਾ ਜੀ ਦੇ ਥਰੂ ਹੀ ਕਰਾ ਰਹੇ ਹਾਂ ਕਿ ਬਾਬਾ ਜੀ ਨੇ ਦੇਖਦੇ ਆ ਰਹੇ ਹਾਂ, ਕਿਉਂਕਿ ਕਾਫੀ ਚਿਰ ਤੋਂ ਅਕੈਡਮੀ ਚੱਲਦੀਆਂ ਪਈਆਂ, ਬੱਚੇ ਪੜ੍ਹਦੇ ਪਏ ਹੈ। ਉਹ ਬੱਚਿਆਂ ਦੀ ਜੋ ਇਹਨਾਂ ਨੇ ਦੇਖਿਆ, ਅੱਜ ਵੀ ਦੇਖ ਕੇ ਆਏ ਹਾਂ, ਬੜਾ ਦਿਲ ਨੂੰ ਦੁੱਖ ਹੁੰਦਾ ਹੈ ਕਿ ਦੇਖੋ ਕਿੰਨਾ ਵੱਡਾ ਕੰਮ ਹੈ ਇਹਨਾਂ ਨੇ ਸੰਭਾਲਿਆ ਹੋਇਆ, ਬਾਬਾ ਜੀ ਇਹਨਾਂ ਸੰਭਾਲਿਆ ਹੋਇਆ। ਬਾਬਾ ਇਕਬਾਲ ਜੀ ਸੀ, ਦਾਸ ਨਾਲ ਬਹੁਤ ਮਿਹਰ ਸੀ ਉਹਨਾਂ ਦੀ ਕਿ ਸਾਡੇ ਪਾਸ ਉਹ ਚੱਲਦੇ ਹੋਏ। ਅਸੀਂ ਅੱਗੋਂ ਵੀ ਧਿਆਨ ਕਰਾਂਗੇ ਕਿ ਜੋ ਵੀ ਸਕ ਹੋ ਸਕੇ ਵੱਧ ਤੋਂ ਵੱਧ ਜੋ ਸੇਵਾ ਤਾਂ ਹੈ ਉਹ ਕਰਕੇ ਜਾਣੀ ਜਾਣੀ ਹੈ, ਹੋਰ ਵੀ ਸੇਵਾ ਅਸੀਂ ਇਕੱਠੇ ਜਾ ਕੇ ਕਰਾਂਗੇ ਤਾਂ ਕਿ ਇਹਨਾਂ ਦਾ ਕੰਮ ਬੰਦ ਨਾ ਹੁੰਦਾ ਹੋਵੇ, ਕੰਮ ਚੱਲਦਾ ਰਹੇ। ਇਹੋ ਅਰਦਾਸ ਹੈ। ਤੁਸੀਂ ਵੀ ਅਰਦਾਸ ਕਰੋ ਕਿ ਅਸੀਂ ਇਸ ਕੰਮ 'ਚ ਸਫਲ ਹੋਈਏ। ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਸੀਂ ਇੱਥੇ ਆ ਕੇ ਦੇਖਿਆ ਜੀ, ਜਿਸ ਢੰਗ ਨਾਲ ਇਹ ਮਕਾਨ ਪ੍ਰੀ ਫੈਬਰੀਕੇਟਡ ਬਣਾਏ ਜਾ ਰਹੇ ਨੇ ਸਾਰਾ ਕੁਝ।
ਹਾਂਜੀ, ਦੇਖੋ ਜੀ, ਇਹ ਪਿਆ ਜਿਹਾ ਫਿਰ ਮਕਾਨ ਦੇਖਿਆ, ਬਹੁਤ ਅੱਛਾ ਹੈ, ਤਰੀਕੇ ਨਾਲ ਅੱਛਾ ਲੱਗਿਆ। ਹੁਣ ਬਾਕੀ ਇਹਦੀ ਇਹਨਾਂ ਨੂੰ ਪਤਾ ਹੈਗਾ ਕਿ ਜਾਂ ਜਿਹੜਾ ਦਿੱਤੇ ਕਿ ਠੀਕ ਰਹੇਗਾ, ਮੇਰਾ ਕਿ ਅੱਛਾ ਚੀਜ਼ ਬਣੇ ਕਿ ਇੰਨੀ ਚੀਜ਼ ਦੇ ਵਿੱਚ ਆ ਕੇ ਅਸੈਂਬਲ ਕਰਨਾ ਬਹੁਤ ਅੱਛਾ ਹੈ। ਜਾਪਾਨੀ ਫੋਰਨ 'ਚ ਐਸਾ ਹੀ ਹੁੰਦਾ, ਫੋਰਨ ਦੇ ਵਿੱਚ ਤੁਸੀਂ ਦੇਖੋ ਜਾ ਕੇ ਹਿਸਟਰੀ ਟੀ ਵੀ ਦੇਖੋ, ਉਹਦੇ ਵਿੱਚ ਐਸੇ ਹੀ ਗਿਆ ਕਿ ਆਉਂਦਾ ਸਮਾਨ ਹੁੰਦਾ ਚੌਵੀ ਪੰਜ ਅੱਠ ਦਸਾਂ ਘੰਟੇ ਫਿਰ ਅਸੈਂਬਲ ਕਰਕੇ ਨਿਕਲ ਜਾਂਦੇ। ਇਹ ਤਾਂ ਕੁਛ ਨਹੀਂ, ਇੱਕ ਸਟੋਰੀ ਹੈ। ਉੱਥੇ ਮਲਟੀ ਸਟੋਰੀ ਬਿਲਡਿੰਗਾਂ ਇਸੇ ਤਰੀਕੇ ਨਾਲ ਬਣਦੀਆਂ ਨੇ। ਤੇ ਅਸੀਂ ਮਿਹਰ ਕਰ ਅਰਦਾਸ ਕਰਨੇ ਹਾਂ ਕਿ ਸੱਚੇ ਪਾਤਸ਼ਾਹ ਕਾਮਯਾਬ ਕਰੇ ਇਸ ਸੰਸਥਾ ਦਾ ਨਾਂ ਵਾਹਿਗੁਰੂ ਕਰੇ, ਮਿਹਰ ਕਰੇ, ਚੜ੍ਹਦਾ ਰਹੇ, ਆਪਣੀ ਜ਼ੁਬਾਨ ਤੇ ਪੂਰੇ ਰਹਿਣ। ਸਾਨੂੰ ਵੀ ਸੇਵਾ ਕਰ ਹਿੰਮਤ, ਬਾਬਾ ਹਿੰਮਤ ਦੇਵੇ ਸੱਚੇ ਪਾਤਸ਼ਾਹ, ਤਾਂ ਅਸੀਂ ਅਸੀਂ ਵੀ ਸੇਵਾ ਕਰ ਸਕੀਏ।
ਲੱਗਦਾ ਜਿਹੜੇ ਸੰਗਤ ਦੇ ਪੈਸੇ ਆ ਸਹੀ ਇਸਤੇਮਾਲ ਹੋ ਰਿਹਾ? ਤੁਸੀਂ ਆ ਕੇ ਵੇਖਿਆ, ਕਿੰਨਾ ਕੁ ਮਨ ਖੁਸ਼ ਹੋਇਆ?
ਬਹੁਤ ਸੰਗਤ ਵੈਸੇ ਬਿਲਕੁਲ ਠੀਕ ਲੱਗ ਰਿਹਾ। ਮੈਂ ਦੇਖ ਕੇ ਆਇਆ, ਦੇਖ ਕੇ ਐਡੀ ਦੂਰੋਂ ਅਸੀਂ ਆਏ ਹਾਂ। ਦੇਖੋ, ਪੰਜ ਸੰਗਤ ਮੇਰੇ ਨਾਲ ਹੈ, ਸਕੱਤਰ ਸਾਹਿਬ ਆਏ ਹੋਏ ਹੈ, ਸਭ ਆਏ, ਪ੍ਰਧਾਨ, ਉੱਪਰ ਪ੍ਰਧਾਨ ਵੀ ਆਏ ਮੇਰੇ ਨਾਲ ਆਏ। ਉਹ ਦੇਖਣ ਵਾਸਤੇ ਅਸੀਂ ਪਿੱਛੇ ਆਏ ਹੈ ਕਿ ਆਇਆ ਇਹ ਸੰਗਤ ਦਾ ਪੈਸਾ ਠੀਕ ਲੱਗ ਰਿਹਾ ਹੈ। ਸੰਗਤ ਨੂੰ ਜਾ ਕੇ ਦੱਸਾਂਗੇ ਤਾਂ ਅਸੀਂ ਥੋੜ੍ਹਾ ਥੋੜ੍ਹਾ ਵੀਡੀਓ ਲੈ ਕੇ ਜਾਵਾਂਗੇ ਕਿ ਦੇਖੋ, ਇਹ ਦੱਸ ਦੇਖ ਕੇ ਆਏ ਹਾਂ, ਬਹੁਤ ਅੱਛਾ ਲੱਗ ਰਿਹਾ। ਅਸੀਂ ਉਹ ਕੋਸ਼ਿਸ਼ ਕਰਾਂਗੇ, ਹੋਰ ਵੀ ਸੇਵਾ ਜੋ ਹੋ ਸਕੇ ਸਾਡੇ ਕੋਲ, ਅਸੀਂ ਤਨ ਮਨ ਧਨ ਨਾਲ ਸੇਵਾ ਕਰਾਂਗੇ। ਇਹੋ ਹੀ ਅਰਦਾਸ ਤੁਸੀਂ ਵੀ ਕਰੋ, ਤੁਸੀਂ ਵੀ ਕਰੀਏ। ਬਾਬਾ ਜੀ ਸੇਵਾ ਕਰਦੇ ਰਹਿਣ, ਬਾਬਾ ਜੀ ਦਾ ਸਿਰ ਤੇ ਸਾਡੇ ਹੱਥ ਰਵੇ, ਸੱਚੇ ਪਾਤਸ਼ਾਹ ਮਿਹਰ ਕਰੇ। ਅਸੀਂ ਕੁਝ ਦੇ ਸਕਦੇ ਨਹੀਂ, ਮੇਰਾ ਮੁਝ ਵਿੱਚ ਕੁਛ ਨਹੀਂ, ਜੋ ਕੁਛ ਹੈ ਉਹ ਤੇਰਾ ਸੱਚੇ ਪਾਤਸ਼ਾਹ ਦਾ ਹੈ। ਮੈਂ ਕਹਾਂ, ਮੈਂ ਕਹਤਾ ਮੈਂ ਤੁਹਾਡੀ ਹਿੰਮਤ ਹੈ, ਇਹਨਾਂ ਦੀ ਹਿੰਮਤ ਹੈ ਕਿ ਮੈਨੂੰ ਕਿਹਾ ਉਹਨਾਂ ਨੇ ਇਕੱਠਾ ਕਰ ਦਿਓ, ਮੈਂ ਇਕੱਠਾ ਕਰਵਾ ਦਿੱਤਾ। ਸਾਡੇ ਨਾਲ ਸੰਗਤਾਂ ਮੇਰੇ ਨਾਲ ਬੈਠੇ, ਉਹਨਾਂ ਇਕੱਠਾ ਹੋ ਗਿਆ। ਕੋਈ ਇਕੱਲਾ ਮੈਂ ਕੁਛ ਨਹੀਂ ਕਰਦਾ, ਇੱਕ ਆਦਮੀ ਕੁਛ ਨਹੀਂ ਕਰ ਸਕਦਾ, ਲੇਕਿਨ ਅਸੀਂ ਅਰਦਾਸ ਕਰਨੇ ਹਾਂ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਬਲ ਦੇਵੇ, ਸਾਨੂੰ ਹਿੰਮਤ ਦੇਵੇ, ਤਾਂ ਕਿ ਇਹ ਜਿਹੜੀ ਸੇਵਾ ਲਈ ਹੈ ਪੂਰੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ। ਖਾਸ ਕਰਕੇ ਮੈਂ ਸਭ ਦਾ ਧੰਨਵਾਦ, ਤੁਹਾਡੇ ਟੀਵੀ ਮੈਂ ਮੀਡੀਆ ਦਾ ਧੰਨਵਾਦ ਕਰਨਾ ਕਿ ਮੀਡੀਆ
ਆਪਣਾ ਨਾਮ ਬੋਲ ਦਿਓ, ਨਾਮ ਬੋਲ ਦਿਓ ਆਪਣਾ।
ਆਪਣਾ ਨਾਂ ਦੱਸ,
ਇੱਥੇ ਆਇਆ ਹੈ, ਬਹੁਤ ਵਧੀਆ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣਾ ਨਾਮ ਬੋਲ
ਆਪਣਾ
ਆਪਣਾ ਨਾਂ ਦੱਸ,
ਹੈਂ
ਨਾਮ ਬੋਲ
ਆਪਣਾ ਜੀ,
ਆਪਣਾ ਨਾਮ ਬੋਲ ਦਿਓ,
ਦਿਓ, ਲਿਖਣਾ ਹੁੰਦਾ ਨਾ ਨਾਮ।
ਹਾਂਜੀ,
ਨਾਮ ਨਾਮ ਨਾਮ।
ਆਪਣਾ ਨਾਮ ਬੋਲਿਓ।
ਤੁਹਾਡਾ ਨਾਂ।
ਆਪ ਮੇਰਾ ਦਾਸ ਅਵਤਾਰ ਸਿੰਘ ਸਚਦੇਵ ਬੋਲ ਰਿਹਾ।
ਹਾਂਜੀ,
ਮੇਰੇ ਨਾਲ ਉਪ ਪ੍ਰਧਾਨ ਆਏ ਸਾਹਿਬ ਪ੍ਰੀਤਮ ਸਿੰਘ ਜੀ ਆਏ ਹੈ, ਮੇਰਾ ਸਕੱਤਰ ਆਏ ਸਾਹਿਬ ਪ੍ਰਿਤਪਾਲ ਸਿੰਘ ਜੀ ਸੇਠੀ ਆਏ ਹੈ, ਸਾਡੇ ਸੇਵਾਦਾਰ ਆਏ ਹੈ ਐਮ ਪੀ ਸਿੰਘ ਜੀ, ਬਾਕੀ ਸਾਡੇ ਸਾਡੇ ਖੁਰਾਣਾ ਸਾਹਿਬ ਵੀ ਆਏ ਹੋਏ ਹੈ। ਤੇ ਅਸੀਂ ਬਹੁਤ ਹੀ ਖੁਸ਼ ਹਾਂ ਸੱਚੇ ਪਾਤਸ਼ਾਹ ਨਾਲ ਬਾਬਾ ਜੀ ਨਾਲ ਰਹਿ ਕੇ ਦੇਖ ਕੇ। ਦੋ ਤਿੰਨ ਜਗ੍ਹਾ ਹੈ, ਇਹ ਜਗ੍ਹਾ ਬਹੁਤ ਅੱਛਾ ਹੈ। ਤੁਸੀਂ ਵੀ ਅਰਦਾਸ ਕਰੋ ਕਿ ਸਾਡੀ ਜਿਹੜੀ ਬਾਬਾ ਜੀ ਜਿਹੜੀ ਕੀ ਚੁੱਕਿਆ ਸੇਵਾ, ਇਹ ਪੂਰਾ ਸੇਵਾ ਹੋ ਸਕੇ, ਸੋ ਹੋਰ ਵੱਧ ਤੋਂ ਵੱਧ ਸੇਵਾ ਕਰੇ, ਕਿਉਂਕਿ ਸੌ ਕਰ ਦੇਣ ਨਾਲ ਕੁਝ ਹੋਣ ਵਾਲਾ ਨਹੀਂ ਹੈ। ਸਭ ਸੰਗਤ ਕਾਫੀ ਹੋਏਗੀ, ਕਈ ਬੱਚੇ ਬੱਚੇ ਤਕਲੀਫਾਂ ਬੜੀਆਂ ਆਈਆਂ ਹੀ ਲੋਕਾਂ ਨੂੰ, ਇਹਨਾਂ ਨੂੰ ਉਹ ਸਭ ਫਿਰ ਪੂਰੀਆਂ ਹੋ ਸਕਣ, ਇਹੋ ਹੀ ਅਰਦਾਸ ਹੈ। ਤੁਸੀਂ ਵੀ ਅਰਦਾਸ ਸਾਡੇ ਨਾਲ ਕਰਨਾ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਮਿਹਨਤ ਤਾਂ ਗੁਰੂ ਮਹਾਰਾਜ ਦੀ ਹੈ, ਉਹਨਾਂ ਨੇ ਸਾਨੂੰ ਪ੍ਰੇਰਣਾ ਦਿੱਤੀ ਤੇ ਸੰਗਤ ਨੇ ਸਹਿਯੋਗ ਕੀਤਾ ਤੇ ਅਸੀਂ ਇਸ ਮੁਕਾਮ ਤੇ ਅੱਜ ਪਹੁੰਚੇ ਹਾਂ। ਪਿੱਛੇ ਅਸੀਂ ਆਪ ਜੀ ਨੂੰ ਦੱਸਿਆ ਸੀ ਵੀ ਅਸੀਂ ਸੈਂਤੀ ਘਰ ਦੇ ਦਿੱਤੇ ਸੀ, ਅੱਜ ਔਰ ਦੋ ਦਿਨ ਬਾਅਦ ਅਸੀਂ ਹੁਣ ਸਤਾਈ ਘਰ ਫਿਰ ਦੇਣ ਜਾ ਰਹੇ ਹਾਂ, ਜੋ ਕਿ ਲਗਭਗ ਪੈਂਹਠ ਘਰ ਹੋ ਜਾਣਗੇ। ਜੋ ਸਾਡੀ ਸੰਗਤ ਨਾਲ ਕਮਿਟਮੈਂਟ ਸੀ ਵੀ ਅਸੀਂ ਸੌ ਘਰ ਦੇਵਾਂਗੇ, ਤੇ ਅਸੀਂ ਉਮੀਦ ਕਰ ਰਹੇ ਹਾਂ, ਕਿਉਂਕਿ ਹੁਣ ਜਿਹੜੇ ਸਾਡੇ ਘਰ ਨੇ ਉਹ ਅਠਾਰਾਂ ਘੰਟਿਆਂ 'ਚ ਬਣ ਰਹੇ ਨੇ। ਅਠਾਰਾਂ ਘੰਟਿਆਂ ਬਾਅਦ ਅਸੀਂ ਇੱਕ ਘਰ ਬਣਾ ਦਿੰਦੇ ਹਾਂ। ਸਤਾਈ ਤਰੀਕ ਨੂੰ ਅਸੀਂ ਹੈਂਡਓਵਰ ਕੀਤੇ ਸੀ, ਅਠਾਈ ਨੂੰ ਕੰਮ ਦੁਬਾਰਾ ਆਰੰਭਿਆ ਸੀ ਤੇ ਅੱਜ ਚੌਦਾਂ ਹੈ, ਅਸੀਂ ਸਤਾਈ ਘਰ ਬਣਾ ਚੁੱਕੇ ਹਾਂ। ਸੋ ਅਸੀਂ ਪੰਜ ਦਸੰਬਰ ਦੇ ਲਗਭਗ ਅਸੀਂ ਸਾਰੇ ਘਰ ਜਿਹੜੇ ਨੇ ਉਹ ਕੰਪਲੀਟ ਕਰ ਦਿਆਂਗੇ। ਔਰ ਸੰਗਤ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇੱਕ ਜੱਗ ਲੰਗਰ ਚੱਲ ਰਿਹਾ ਹੈ, ਜਿੰਨੇ ਵੀ ਹੁਣ ਹਿੱਸਾ ਪਾਉਣਾ ਹੈ, ਚਾਹੇ ਥੋੜਾ ਚਾਹੇ ਬਹੁਤਾ, ਇਸ ਜੱਗ ਦੇ ਵਿੱਚ ਹਿੱਸਾ ਪਾ ਲਓ। ਸਿਰਫ ਤੇ ਸਿਰਫ ਵੀਹ ਦਿਨ ਤੱਕ ਸਾਰੇ ਘਰ ਕੰਪਲੀਟ ਹੋ ਜਾਣਗੇ ਜਿੰਨੇ ਵੀ ਇੱਥੇ ਇਫੈਕਟਿਵ ਸੀ, ਸੋ ਸਾਰੇ ਘਰ ਬਣ ਜਾਣਗੇ। ਅਸੀਂ ਸਮੁੱਚੇ ਡੋਨਰਾਂ ਦਾ, ਸਮੁੱਚੀ ਪ੍ਰੈਸ ਕਲੱਬ ਦਾ, ਜਿੰਨੇ ਵੀ ਆਏ ਨੇ, ਕਿਉਂਕਿ ਇਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ। ਸਾਥ ਦੇਣ ਦਾ ਭਾਵ ਹਰ ਵਾਰੀ ਜਦੋਂ ਵੀ ਬੁਲਾਇਆ ਇਹ ਬੜੇ ਪ੍ਰੇਮ ਨਾਲ ਆਏ, ਸ਼ਰਧਾ ਨਾਲ ਆਏ, ਇਹਨਾਂ ਨੇ ਦੁਨੀਆ ਤੱਕ ਇਹ ਗੱਲ ਪਹੁੰਚਾਈ। ਸੰਗਤ ਨੇ ਉੱਥੋਂ ਸਾਨੂੰ ਸੇਵਾ ਭੇਜੀ, ਅਸੀਂ ਸੰਗਤ ਦੀ ਸੇਵਾ ਨੂੰ ਫੋਈ ਫੋਈ ਕਰਕੇ ਵੱਧ ਤੋਂ ਵੱਧ ਉਸ ਨੂੰ ਦੁੱਗਣਾ ਕਿਵੇਂ ਕਰ ਸਕਦੇ ਸੀ ਅਸੀਂ ਕੀਤਾ। ਤੇ ਕਲਗੀਧਰ ਟਰਸਟ ਗੁਰਦੁਆਰਾ ਬੜੂ ਸਾਹਿਬ ਨੇ ਇਹ ਕਾਰਜ ਅੱਜ ਤਕਰੀਬਨ ਨੇੜੇ ਲਾ ਦਿੱਤਾ। ਸੋ ਅੱਜ ਸਾਡੇ ਨਾਲ ਸਪੈਸ਼ਲ ਬੰਬੇ ਤੋਂ ਖਾਰ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਉੱਥੋਂ ਦੀ ਪੂਰੀ ਮੈਨੇਜਮੈਂਟ ਕਮੇਟੀ ਆਈ ਹੈ। ਇਸ ਕਾਰਜ ਨੂੰ ਕੋਈ ਇਹਨਾਂ ਨੇ ਮਾਇਆ ਭੇਜੀ ਸੀ, ਇਹਨਾਂ ਦੀ ਮਾਇਆ ਵੀ ਠੀਕ ਲੱਗੀ ਹੈ ਕਿ ਨਹੀਂ ਲੱਗੀ ਉਸ ਨੂੰ ਦੇਖਣ ਵਾਸਤੇ ਵੀ ਆਏ ਨੇ, ਹੋਰ ਸੇਵਾ ਕਰਨ ਵਾਸਤੇ ਵੀ ਆਏ ਨੇ। ਸੋ ਅਸੀਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਬੇਨਤੀ ਵੀ ਕਰਦੇ ਹਾਂ, ਹੁਣ ਕਾਰਜ ਬੜੇ ਥੋੜੇ ਦਿਨਾਂ ਦਾ ਰਹਿ ਗਿਆ ਹੈ, ਸਰਦੀ ਬਹੁਤ ਵੱਧ ਗਈ ਹੈ, ਅਸੀਂ ਦਿਨ ਰਾਤ ਇਸ ਕਾਰਜ ਨੂੰ ਲੱਗੇ ਹਾਂ। ਅਗਲੇ ਘਰ ਅਸੀਂ ਬਾਰਾਂ ਘੰਟਿਆਂ 'ਚ ਦੇਵਾਂਗੇ, ਜਿੰਨੇ ਘਰ ਰਹਿ ਗਏ ਨੇ ਅਸੀਂ ਐਵਰੇਜ ਬਾਰਾਂ ਘੰਟਿਆਂ 'ਚ ਇੱਕ ਘਰ ਤਿਆਰ ਕਰਕੇ ਦੇਵਾਂਗੇ। ਸੋ ਸੰਗਤਾਂ ਨੂੰ ਸਾਡੀ ਭਰਜੋਰ ਅਪੀਲ ਹੈ, ਬੇਨਤੀ ਹੈ ਵੀ ਆਪ ਜੀ ਇਸ ਕਾਰਜ ਦੇ ਵਿੱਚ ਜੋ ਵੀ ਸਹਿਯੋਗ ਹੁਣ ਪਾ ਸਕਦੇ ਜੇ, ਬਹੁਤ ਸੁਨਹਿਰੀ ਮੌਕਾ ਹੈ। ਅਸੀਂ ਲਗਭਗ ਦਸ ਤੋਂ ਪੰਜ ਦਸੰਬਰ ਤੱਕ ਸਾਰੇ ਘਰ ਕੰਪਲੀਟ ਕਰ ਦਿਆਂਗੇ। ਸੋ ਅਸੀਂ ਦੁਬਾਰਾ ਫਿਰ ਪ੍ਰੈਸ ਕਲੱਬ ਵਾਲਿਆਂ ਦਾ, ਸਮੁੱਚੀਆਂ ਸੰਗਤਾਂ ਦਾ, ਡੋਨਰਾਂ ਦਾ ਔਰ ਜਿੰਨੇ ਜਿੰਨੇ ਵੀ ਇਸ ਕਾਰਜ ਦੇ ਲਈ ਸਹਿਯੋਗ ਦਿੱਤਾ। ਅਸੀਂ ਦਸੰ ਅਗਸਤ ਪੱਚੀ ਤੋਂ ਲੱਗੇ ਸੀ ਤੇ ਅਗਸਤ ਪੱਚੀ ਤੋਂ ਅਸੀਂ ਇਹ ਕਾਰਜ ਤਕਰੀਬਨ ਸਾਢੇ ਤਿੰਨ ਮਹੀਨਿਆਂ 'ਚ ਮਹਾਰਾਜ ਦੀ ਬਖਸ਼ਿਸ਼ ਸਦਕਾ ਸੰਤ ਬਾਬਾ ਇਕਬਾਲ ਸਿੰਘ ਜੀ ਹੋਰਾਂ ਦੀ ਦੇਣ ਹੈ ਜੋ ਸਾਨੂੰ ਸਾਰਿਆਂ ਨੂੰ ਪ੍ਰੇਰਨਾ ਦੇ ਰਹੇ ਨੇ, ਤੇ ਉਸ ਕਰਕੇ ਹੀ ਅਸੀਂ ਇਹ ਕਾਰਜ ਸਿਰੇ ਲਾ ਰਹੇ ਹਾਂ। ਸੰਗਤ ਦੀ ਅਸੀਸ ਹੈ, ਗੁਰੂ ਮਹਾਰਾਜ ਦੀ ਅਸੀਸ ਹੈ। ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ, ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਤਿੰਨ ਸੌ ਪੰਜਾਹਵਾਂ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅਸੀਂ ਘਰ ਦੇ ਕੇ ਅਸੀਂ ਗੁਰੂ ਸਾਹਿਬਾਨਾਂ ਦੀ ਖੁਸ਼ੀ ਲੈ ਰਹੇ ਹਾਂ। ਲੋੜਵੰਦ ਨੀਡੀ ਪਰਿਵਾਰ, ਬਹੁਤ ਹੀ ਨੀਡ ਜਿਹੜੇ ਕਿ ਲੇਬਰ ਕਰਨ ਵਾਲੇ ਸਾਰੇ ਘਰ ਸੀ, ਔਰ ਕਈ ਘਰਾਂ ਦੇ ਵਿੱਚ ਤਾਂ ਲੇਬਰ ਵਾਲਾ ਵੀ ਨਹੀਂ ਸੀ।
ਇੱਕ ਰੋਟੀ ਮੰਗ ਕੇ ਖਾਣ ਵਾਲੀ ਗੱਲ ਹੈ। ਮੰਦਬੁੱਧੀ ਬੱਚੇ ਸੀ ਉਹਨਾਂ ਦੇ। ਇਹ ਸੇਵਾਵਾਂ ਸਾਡੀ ਝੋਲੀ ਪਈਆਂ ਨੇ। ਅਸੀਂ ਫਿਰ ਦੁਬਾਰਾ ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਮੁੱਚੀ ਪਲੱਸ ਪਲੱਸ ਕਲੱਬ ਦਾ, ਪ੍ਰੈਸ ਕਲੱਬ ਦਾ ਧੰਨਵਾਦ ਕਰਦੇ ਹਾਂ, ਸੋਸ਼ਲ ਮੀਡੀਆ ਦੇ ਜਿਨ੍ਹਾਂ ਨੇ ਇਹ ਪ੍ਰਚਾਰਿਆ ਪਸਾਰਿਆ, ਪ੍ਰੇਰਨਾ ਮਿਲੀ ਸੰਗਤਾਂ ਨੂੰ। ਤੋ ਜੋ ਸੰਗਤ ਸਾਡੇ ਨਾਲ ਅੱਜ ਬੰਬੇ ਤੋਂ ਆਏ ਨੇ, ਪ੍ਰਧਾਨ ਸਾਹਿਬ ਆਏ ਨੇ ਖਾਰ ਗੁਰਦੁਆਰਾ ਸਾਹਿਬ ਦੇ, ਸਮੁੱਚੇ ਇਹਨਾਂ ਦੇ ਨਾਲ ਟੀਮ ਆਈ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹਨਾਂ ਨੇ ਬੇਅੰਤ ਮਾਇਆ ਸਾਨੂੰ ਭੇਜੀ ਤੇ ਅੱਜ ਹੋਰ ਵੀ ਭੇਜਣ ਲਈ ਇੱਕ ਕਾਰਜ ਲਈ ਘਰ ਵੇਖ ਰਹੇ ਨੇ, ਕਿਹੜੇ ਕਿਹੜੇ ਘਰ ਬਣੇ। ਅਸੀਂ ਘਰ ਆਇਡੈਂਟੀਫਾਈ ਕੀਤੇ ਹੋਏ ਨੇ, ਇਹ ਅਸੀਂ ਇਸ ਤੋਂ ਬਾਅਦ ਇਹਨਾਂ ਨੂੰ ਸਾਰੇ ਘਰ ਵਿਖਾਉਣੇ ਨੇ। ਸੋ ਮੈਂ ਫਿਰ ਆਪ ਸਾਰਿਆਂ ਅੱਗੇ ਬੇਨਤੀ ਕਰਦਾ ਹਾਂ, ਕਾਰਜ ਬਹੁਤ ਵੱਡੇ ਨੇ। ਅਸੀਂ ਘੱਟੋ ਘੱਟ ਬਾਰਾਂ ਸੌ ਬੱਚਾ ਜੋ ਫਲੱਡ ਦੇ ਵਿੱਚ ਆਇਆ ਸੀ, ਬਾਰਾਂ ਸੌ ਬੱਚੇ ਦੀ ਫੀਸ ਫ੍ਰੀ ਕਰ ਦਿੱਤੀ ਹੈ। ਜੋ ਵੀ ਇਸ ਬੱਚੇ ਸਕੂਲਾਂ 'ਚ ਪੜ੍ਹਦੇ ਸੀ, ਸਾਡੀਆਂ ਅਕਾਲ ਅਕੈਡਮੀਆਂ 'ਚ ਪੜ੍ਹਦੇ ਸੀ, ਅਸੀਂ ਬਾਰਾਂ ਸੌ ਬੱਚਿਆਂ ਦੀ ਸਾਲ ਦੀ ਸਾਰੀ ਫੀਸ, ਹਰ ਚੀਜ਼, ਯੂਨੀਫਾਰਮ, ਬੁੱਕ, ਸਟੇਸ਼ਨਰੀ ਔਰ ਬਹੁਤ ਵੱਡੇ ਕਾਰਜ। ਅਸੀਂ ਲਗਭਗ ਹੁਣ ਤੱਕ ਰਾਸ਼ਨ ਦੀਆਂ ਕਿੱਟਾਂ ਕੋਈ ਅੱਠ ਹਜ਼ਾਰ ਕਿੱਟਾਂ, ਜਿਹੜੀਆਂ ਕਿ ਚਾਲੀ ਤੋਂ ਪੰਜਾਹ ਕਿਲੋ weight ਦੀਆਂ, ਉਹ ਅੱਠ ਹਜ਼ਾਰ ਕਿੱਟਾਂ ਵੰਡੀਆਂ ਜਾ ਚੁੱਕੀਆਂ ਨੇ। ਹੋਰ ਅਸੀਂ ਆ ਹੁਣ ਬੁੱਕ, ਸਟੇਸ਼ਨਰੀ, ਯੂਨੀਫਾਰਮ ਔਰ ਸਵੈਟਰਾਂ ਖਾਸ ਕਰਕੇ ਔਰ ਸਰਦੀ ਦੇ ਸਾਰੇ ਕੱਪੜੇ, ਉਹ ਬੰਬੇ ਤੋਂ ਵੀ ਇੱਕ ਟਰੱਕ ਭਰ ਕੇ ਆਇਆ ਸੀ, ਉਹ ਵੀ ਅਸੀਂ ਸੰਗਤ ਨੂੰ ਦੇ ਰਹੇ ਹਾਂ। ਔਰ ਅਸੀਂ ਲਗਾਤਾਰ ਜੋ ਵੀ ਨੀਡ ਅੱਜ ਵੀ ਸੰਗਤ ਦੀ ਇੱਥੋਂ ਦੀ ਇਲਾਕੇ ਦੀ ਹੜ੍ਹ ਪੀੜਤ ਪਰਿਵਾਰਾਂ ਦੀਆਂ ਨੇ, ਉਹ ਅੱਜ ਵੀ ਅਸੀਂ ਪੂਰੀਆਂ ਕਰ ਰਹੇ ਹਾਂ ਔਰ ਕਰਦੇ ਰਹਾਂਗੇ। ਸੋ ਇਹ ਕਾਰਜ ਲਈ ਸੰਗਤ ਸਾਨੂੰ ਅਸੀਸ ਬਖਸ਼ੇ, ਸੰਗਤ ਅਰਦਾਸ ਕਰੇ। ਜੋ ਇਹ ਕਾਰਜ ਹੋਏ ਨੇ, ਇਹ ਆਪ ਜੀ ਕਰਕੇ ਹੋਏ ਨੇ। ਸਾਨੂੰ ਤਾਂ ਅਸੀਸਾਂ ਇਹ ਬਖਸ਼ੋ ਵੀ ਸਾਡੀ ਗੁਰੂ ਨਾਲ ਨਿਭ ਜਾਏ। ਇਸ ਤਰ੍ਹਾਂ ਹੀ ਗੁਰੂ ਮਹਾਰਾਜ ਸੰਗਤਾਂ ਸਾਡੇ ਤੋਂ ਸੇਵਾ ਕਰਵਾਉਂਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਤੁਸੀਂ
ਬਾਬਾ ਜੀ, ਕਿਸੇ ਲੋੜਵੰਦ ਨੇ ਲੈਣਾ ਹੋਵੇ ਤਾਂ ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ?
ਦੇਖੋ, ਲੋੜਵੰਦ ਹਰ ਪਿੰਡ ਨੂੰ ਪਤਾ ਹੈ, ਹਰ ਸਰਪੰਚ ਨੂੰ ਪਤਾ ਹੈ, ਹਰ ਸੋਸ਼ਲ ਮੀਡੀਆ ਤੇ ਪਤਾ ਹੈ, ਸਾਡੇ ਨੰਬਰ ਆ ਰਹੇ ਨੇ, ਹਰ ਪਿੰਡ ਪਿੰਡ ਨੂੰ ਪਤਾ ਹੈ ਵੀ ਬੜੂ ਸਾਹਿਬ ਸੰਸਥਾ ਜਿਹੜੀ ਇਹ ਕਾਰਜ ਕਰ ਰਹੀ ਹੈ। ਸੋ ਅਸੀਂ ਹਾਜ਼ਰ ਹਾਂ, ਸਾਰੇ ਘਰ ਬਣਾ ਕੇ ਜਾਵਾਂਗੇ। ਤੋ ਜੋ ਬਾਰਾਂ ਦੋ ਇੱਕ ਦਿਨ ਚ ਦੋ ਘਰ ਬਣਾ ਕੇ ਦੇਣੇ, ਆਪ ਹੀ ਤੁਸੀਂ ਦੇਖੋ ਵੀ ਉੱਥੇ ਕਿੰਨੀ ਵੱਡੀ ਟੀਮ ਲੱਗੀ ਹੋਏਗੀ। ਅੱਜ ਵੀ ਢਾਈ ਸੌ ਬੰਦਿਆਂ ਦੀ ਟੀਮ ਲੱਗੀ ਹੋਈ ਹੈ। ਪਹਿਲੇ ਦਿਨ ਤੋਂ ਸਾਡੀ ਸਾਢੇ ਤਿੰਨ ਸੌ ਬੰਦੇ ਸੀ ਜਦੋਂ ਫਲੱਡ ਆਇਆ ਤੇ ਲੰਗਰ ਪਾਣੀ ਤੇ ਰਾਹਤ ਕਾਰਜ ਚੱਲੇ। ਅੱਜ ਵੀ ਸਾਡੀ ਢਾਈ ਸੌ ਬੰਦਿਆਂ ਦੀ ਟੀਮ ਐਕਸਪਰਟ ਇੱਕ ਲੱਗੀ ਹੋਈ ਹੈ। ਬਾਰਾਂ ਘੰਟਿਆਂ ਦੇ ਵਿੱਚ ਛੇ ਸੌ ਤੋਂ ਲੈ ਕੇ ਹਜ਼ਾਰ ਸਕੁਅਰ ਫੁੱਟ ਦਾ ਘਰ ਬਣਾ ਕੇ ਦੇ, ਦੋ ਰੂਮ, ਕਿਚਨ, ਲੌਬੀ, ਵਾਸ਼ਰੂਮ ਔਰ ਇਹ ਸਾਰਾ ਕਰਕੇ ਦੇਣਾ, ਥੱਲੇ ਟਾਈਲਾਂ ਲਾ ਕੇ। ਔਰ ਸਭ ਤੋਂ ਵੱਡੀ ਗੱਲ, ਪਰਿਵਾਰ ਨੂੰ ਅਸੀਂ ਸਾਰਾ ਸਮਾਨ ਪ੍ਰੋਵਾਈਡ ਕਰਾਣੇ ਆ ਤਿੰਨ ਮਹੀਨਿਆਂ ਲਈ।
ਮਤਲਬ ਬੈੱਡ, ਕੰਬਲ, ਰਜਾਈਆਂ, ਚਾਦਰਾਂ, ਸਿਰਹਾਣੇ ਔਰ ਫੁੱਲ ਫਲਾਈ ਕਿਚਨ ਦਾ ਸਾਰਾ ਸਮਾਨ, ਤਾਂ ਕਿ ਪਰਿਵਾਰ ਹੁਣ ਸੈਟਲ ਹੋ ਕੇ ਆਪਣਾ ਜੋ ਵੀ ਕੰਮ ਕਰਦਾ ਉਹ ਕਰਦਾ ਰਹੇ।
ਬਾਬਾ ਜੀ, ਕਿੰਨੇ ਘਰ ਦਾ ਟੀਚਾ ਬਣਾ ਦਿੱਤਾ?
ਸਾਡਾ ਦੇਖੋ ਟੀਚਾ ਸੌ ਘਰ ਦਾ ਸੀ ਮਿੱਥਿਆ ਸੀ, ਨਾਲ ਇਹ ਬੇਨਤੀ ਕੀਤੀ ਸੀ ਸੰਗਤ ਚਾਹੇ ਤਾਂ ਹੋਰ ਕਰਵਾ ਲਵੇ, ਪਰ ਜਿੰਨਾ ਕੁ ਅਸੀਂ ਇਲਾਕੇ 'ਚ ਘੁੰਮੇ ਹਾਂ ਸੌ ਘਰਾਂ ਨਾਲ ਕਾਫੀ ਘਰ ਪੂਰੇ ਹੋ ਜਾਣਗੇ। ਸੌ ਅਸੀਂ ਹੁਣ ਪੈਂਹਠ ਘਰਾਂ ਤੱਕ ਅਸੀਂ ਤਿੰਨ ਦਿਨ ਤੱਕ ਪਹੁੰਚ ਜਾਵਾਂਗੇ। ਸਾਡੇ ਪੈਂਤੀ ਘਰ ਰਹਿ ਰਹੇ ਨੇ ਤੇ ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ ਵੀ ਬਾਰਾਂ ਘੰਟਿਆਂ 'ਚ ਦਿਆਂਗੇ ਤੇ ਪੈਂਤੀ ਘਰ ਅਸੀਂ ਪੰਦਰਾਂ ਸੋਲਾਂ ਦਿਨਾਂ 'ਚ ਦੇ ਦਿਆਂਗੇ। ਪੰਦਰਾਂ ਸੋਲਾਂ ਦਿਨਾਂ 'ਚ ਦਿੱਤੇ, ਅਸੀਂ ਡੈਡਲਾਈਨ ਦੇ ਰਹੇ ਹਾਂ ਵੀ ਦਸੰਬਰ ਦਸ ਤੋਂ ਪਹਿਲੋਂ ਪਹਿਲੋਂ ਸਾਰੇ ਪਰਿਵਾਰਾਂ ਨੂੰ ਘਰ ਦੇ ਦਿਆਂਗੇ। ਸਾਡਾ ਇੱਕ ਗੁਰਦਾਸ ਫਿਰੋਜ਼ਪੁਰ ਇਲਾਕਾ ਰਹਿੰਦਾ, ਹੁਣ ਸਾਡੀਆਂ ਟੀਮਾਂ ਅੱਜ ਤੋਂ ਬਾਅਦ ਫਿਰੋਜ਼ਪੁਰ ਦੇ ਇਲਾਕੇ 'ਚ ਜਿਹੜੀਆਂ ਨੇ ਉੱਥੇ ਮਖੂ ਔਰ ਆਪਣੇ ਹਰੀਕੇ ਹੈੱਡ ਤੋਂ ਅੱਗੇ ਉੱਥੇ ਘਰ ਸਾਡੇ ਰਹਿੰਦੇ ਨੇ, ਅਸੀਂ ਉਹ ਵੀ ਸ਼ੁਰੂ ਕਰਨ ਲੱਗੇ ਹਾਂ। ਮਹਾਰਾਜ ਮਿਹਰ ਕਰੇ।
ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਤੋਹਫਾ ਦੇ ਦਿਓ ਘਰਾਂ ਦਾ।
ਤੋਹਫਾ ਨਹੀਂ ਹੈ, ਸਾਡੀ ਤਾਂ ਇੱਕ ਸੇਵਾ ਹੈ। ਤੋਹਫਾ ਤਾਂ ਸੰਗਤ ਦਾ ਪੈਸਾ ਹੈ, ਸਾਡਾ ਨਹੀਂ ਹੈ। ਸੰਗਤ ਨੇ ਸਾਨੂੰ ਮਾਇਆ ਭੇਜੀ, ਜਿਵੇਂ ਆਹ ਦੇਖੇ ਆਹ ਸਾਰੇ ਸਿੰਘ ਖੜੇ ਨੇ, ਤੇ ਸੰਗਤ ਦੇ ਪੈਸੇ ਨੂੰ ਅਸੀਂ ਆਪਣਾ ਮਾਨ ਸਮਝ ਕੇ, ਗੁਰੂ ਦੀ ਸੰਗਤ ਦਾ ਪੈਸਾ ਕੀ ਹੈ? ਗੁਰੂ ਦਾ ਹੈ। ਜਿਹੜਾ ਦਸਵੰਧ ਹੁੰਦਾ ਗੁਰੂ ਦਾ ਹੁੰਦਾ। ਸੋ ਉਹ ਪੈਸਾ ਜੋ ਭੇਜਿਆ, ਕੰਪਨੀਆਂ ਨੇ ਵੀ ਭੇਜਿਆ, ਅਸੀਂ ਕੰਪਨੀਆਂ ਦਾ ਵੀ ਧੰਨਵਾਦ ਕਰਦੇ ਹਾਂ। ਸੀ ਐਸ ਆਰ ਫੰਡ ਵਾਲਿਆਂ ਨੇ ਵੀ ਸਾਨੂੰ ਭੇਜਿਆ, ਜਿਹੜੀ ਜਿਹੜੀਆਂ ਕੰਪਨੀਆਂ ਨੇ ਸੀ ਐਸ ਆਰ ਫੰਡ ਕੱਢੇ, ਕਿਸੇ ਨੇ ਰਾਸ਼ਨ, ਕਿਸੇ ਨੇ ਕੰਬਲ, ਕਿਸੇ ਨੇ ਮੰਜੇ, ਕਿਸੇ ਨੇ ਪੈਨਲ ਭੇਜੇ। ਸੋ ਅਸੀਂ ਸਮੁੱਚੀਆਂ ਸੰਗਤਾਂ ਦਾ ਔਰ ਸਮੁੱਚੀ ਕੰਪਨੀ, ਸੀ ਐਸ ਆਰ ਫੰਡ ਦੇਣ ਵਾਲੇ ਸਮੁੱਚਿਆਂ ਦਾ ਧੰਨਵਾਦ ਕਿਉਂ ਕਰ ਰਹੇ ਹਾਂ? ਕਿਉਂਕਿ ਹੁਣ ਉਹਨਾਂ ਨੇ ਇਹ ਸਾਡੀ ਵੀ ਲਾਜ ਰੱਖ।